ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਗੁਰਦੁਆਰਾ ਸਾਹਿਬ ਆਪਣਾ ਬਾਬਾ ਡਕੀਰਾ ਸਾਹਿਬ ਪਿੰਡ ਕੁੱਦੋਵਾਲ, ਇਹ ਸਾਰੀ ਸੰਗਤ, ਇਲਾਕੇ ਦੀ ਸੰਗਤ, ਇਸ ਗੁਰਦੁਆਰਾ ਸਾਹਿਬ ਨੂੰ ਲਗਭਗ ਪੰਦਰਾਂ ਵੀਹ ਪਿੰਡ ਜਿਹੜੇ ਆ ਇਹ ਨਾਲ ਨਾਲ ਲੱਗਦੇ ਆ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸਕ ਥਾਂ ਹੋਣ ਕਰਕੇ ਸਾਰੀ ਸੰਗਤ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਬੜੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਸਮਾਗਮ ਚਲਾਏ ਜਾਂਦੇ ਆ, ਜਿਹਨੇ ਅਖੰਡ ਪਾਠ ਸਾਹਿਬ ਲੜੀ ਚੱਲਦੀ ਆ, ਬਾਕੀ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਆ। ਆਪਣੇ ਸਮਾਗਮ ਦੇ ਵਿੱਚ ਵੀ ਜਿਹੜੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ ਆ। ਸ ਇਹ ਜਿਹੜਾ ਆਪਾਂ ਸਮਾਗਮ ਹਰ ਸਾਲ ਪੰਦਰਾਂ ਫੱਗਣ ਨੂੰ ਮਨਾਇਆ ਜਾਂਦਾ ਹੈ। ਇਹਦੇ ਸੰਬੰਧ ਵਿੱਚ ਇਸ ਸਾਲ ਵੀ ਆਪਣਾ ਜਿਹੜਾ ਵਾ ਇੱਕੀ ਤਰੀਕ ਨੂੰ ਜਿਹੜਾ ਸ਼ਨੀਵਾਰ ਨਗਰ ਕੀਰਤਨ ਦੀ ਰਮਤਾ ਹੋਣੀ ਆ, ਬਾਈ ਤੇਈ ਤਰੀਕ ਆਪਣੇ ਕੋਲ ਖਾਲੀ, ਚੌਵੀ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਰਮਤਾ ਹੋਣੀ ਹੈ, ਛੱਬੀ ਤਰੀਕ ਨੂੰ ਜੋ ਸਮਾਗਮ ਹੈ ਗੁਰਦੁਆਰਾ ਸਾਹਿਬ ਦਾ, ਇਹ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਇਹ ਬੜੇ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ। ਸਾਰੀ ਸੰਗਤ ਬਹੁਤ ਵਧੀਆ ਉਪਰਾਲਾ, ਕਮੇਟੀ ਵਧੀਆ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ।
ਇਹਦਾ ਕੀ ਇਤਿਹਾਸ ਹੈਗਾ ਗੁਰੂ ਘਰ ਦਾ?
ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ, ਇਹ ਛੇਵੇਂ ਪਾਤਸ਼ਾਹ ਦਾ ਸਥਾਨ ਆ। ਇਹ ਜਦੋਂ ਚੌਥੀ ਜੰਗ ਕਰਤਾਰਪੁਰ ਸਭ ਤੋਂ ਵੱਡੀ ਜੰਗ ਹੋਈ ਹੈ ਤੇ ਜਦੋਂ ਐਲਾਨ ਹੋਇਆ ਜੰਗ ਦਾ, ਤੇ ਜਿੱਥੇ ਜਿੱਥੇ ਵੀ ਗੁਰਸਿੱਖ ਸੰਗਤਾਂ ਨੂੰ ਪਤਾ ਲੱਗਾ ਨਾ ਕਿ ਸੁਨੇਹਾ ਮਿਲਿਆ ਵੀ ਜੰਗ ਸਭ ਤੋਂ ਵੱਡੀ ਜੰਗ ਹੋਣੀ ਹੈ, ਤੇ ਜਿੱਥੇ ਸੰਗਤਾਂ ਨੂੰ ਸੁਨੇਹਾ ਮਿਲਿਆ, ਜਿਹੜੇ ਗੁਰੂ ਦੇ ਸਿੱਖ ਸੀ, ਪਿਆਰ ਵਾਲੇ ਸਿੱਖ ਸੀਗੇ, ਉਹਨਾਂ ਜਿੱਥੇ ਜਿੱਥੇ ਜਗ੍ਹਾ ਮਿਲੀ ਇੱਧਰ ਨੂੰ ਆਏ ਆ। ਜਿੱਥੇ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਉੱਥੇ ਉੱਥੇ ਉਹਨਾਂ ਆਪਣੇ ਮੋਰਚੇ ਲਾ ਕਰਕੇ ਇਹ ਯੁੱਧ ਦੇ ਵਿੱਚ ਸ਼ਾਮਲ ਹੋਏ ਆ। ਜਦੋਂ ਚ- ਸਭ ਤੋਂ ਵੱਡੀ ਜੰਗ ਹੋਣ ਦੇ ਜਦੋਂ ਜੰਗ ਫਤਿਹ ਹੋ ਗਈ ਆ ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਕੁਝ ਲਾਗੇ ਲਾਗੇ ਜਿੱਥੇ ਝਾੜੀਆਂ, ਇਹ ਪਿੰਡ ਦੇ ਵਿੱਚ ਅਲੱਗ ਅਲੱਗ ਕੁਝ ਝਾੜੀਆਂ ਸੀ, ਵਸੋਂ ਘੱਟ ਸੀ। ਇਹ ਅਲੱਗ ਅਲੱਗ ਨਗਰ ਦੇ ਵਿੱਚ ਨਾ ਵਸੋਂ ਘੱਟ ਹੋਣ ਕਰਕੇ, ਝਾੜੀਆਂ ਹੋਣ ਕਰਕੇ ਕੁਝ ਇਲਾਕੇ ਦੀਆਂ ਸੰਗਤਾਂ ਨੇ ਜਾ ਕਰਕੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ, ਇੱਥੇ ਕੁਝ ਲਾਸ਼ਾਂ ਦੀ ਬਦਬੂ ਆਉਂਦੀ ਆ। ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪ ਨਾਲ ਜਾ ਕਰਕੇ ਦੇਖਦੇ ਹਾਂ। ਤੇ ਕਰਤਾਰਪੁਰ ਸਾਹਿਬ ਤੋਂ ਜਦੋਂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨਾਲ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਨਾਲ ਆਈਆਂ, ਇਹ ਕਰਤਾਰਪੁਰ ਸਾਹਿਬ ਤੋਂ ਚਾਲੇ ਪਾਉਂਦੀਆਂ ਤੇ ਕਿੱਲੀ ਸਾਹਿਬ ਪਹਿਲੇ ਆਉਂਦੀਆਂ, ਕਿੱਲੀ ਸਾਹਿਬ ਤੋਂ ਪਿੰਡ ਮਾੜੀ ਸਾਹਿਬ, ਮਾੜੀ ਸਾਹਿਬ ਤੋਂ ਫਿਰ ਇਹ ਰਸਤਾ ਚ ਆਉਂਦੇ ਆ। ਇਹ ਰਸਤੇ ਦੇ ਵਿੱਚ ਜਿੱਥੇ ਜਿੱਥੇ ਝਾੜੀਆਂ ਦੇ ਵਿੱਚ ਜਿਹੜੇ ਮੁਗਲ ਸੀ ਉਹਨਾਂ ਨੂੰ ਦਫਨਾ ਦਿੰਦੇ ਸੀਗੇ ਤੇ ਜਿਹੜੇ ਗੁਰੂ ਦੇ ਸਿੱਖ ਸੀ ਉਹਨਾਂ ਦਾ ਸੰਸਕਾਰ ਕਰਦੇ ਸੀਗੇ। ਜਿਨ੍ਹਾਂ ਨੂੰ ਮਲਮ ਪੱਟੀ ਹੋਣ ਵਾਲੇ ਸੀ ਉਹਨਾਂ ਨੂੰ ਮਲਮ ਪੱਟੀ ਕਰਦੇ ਰਹੇ ਆ। ਕਰਦੇ ਕਰਦੇ ਜਦੋਂ ਇਸ ਥਾਂ ਤੇ ਪਹੁੰਚਦੇ ਆ ਤੇ ਇੱਥੇ ਇਸ ਥਾਂ ਤੇ ਜਿਹੜੀ ਇਹ ਜਗ੍ਹਾ ਬਾਬਾ ਡਕੀਰਾ ਸਾਹਿਬ ਦੇ ਨਾਂ ਤੋਂ ਆਪਾਂ ਜਾਣਦੇ ਆ। ਇਹ ਜਿਹੜਾ ਬਾਬਾ ਡਕੀਰਾ ਸਾਹਿਬ ਜੀ ਦਾ ਇਹਦਾ ਭਾਵ ਸੀ, ਇੱਥੇ ਨਾ ਫਲਾਹੀ ਦਾ ਦਰਖਤ ਸੀਗਾ। ਇਹ ਬੰਦਗੀ ਵਿੱਚ ਬੈਠੇ ਸਨ, ਨਾਮ ਸਿਮਰਨ ਵਾਲੇ ਸਨ। ਭਾਵੇਂ ਕਿ ਅੱਜ ਕੋਈ ਵਿਵਾਦ ਵੀ ਕਰਦੇ ਕਿ ਮੁਸਲਮਾਨ ਹੈ ਕੋਈ ਵੀ, ਜੋ ਵੀ ਹੋਵੇ, ਹੈ ਗੁਰੂ ਦਾ ਸਿੱਖ। ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਜਿਹੜਾ ਜਿਹਦੇ ਕੋਲ ਗੁਰੂ ਚੱਲ ਕੇ ਆ ਗਿਆ, ਗੁਰੂ ਦਾ ਸਿੱਖ ਹੋ ਸਕਦਾ। ਇਹਨਾਂ ਨੇ ਜਦੋਂ ਇਹਨਾਂ ਦੇ ਕੋਲ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਆਏ ਤੇ ਇਹਨਾਂ ਨੇ ਫਿਰ ਇੱਥੇ ਇਹਨਾਂ ਨੂੰ ਡੱਕਿਆ। ਡੱਕਣ ਤੋਂ ਫਿਰ ਡਕੀਰਾ ਸਾਹਿਬ ਜਿਹੜਾ ਗੁਰਦੁਆਰਾ ਨਾਮ ਪ੍ਰਚਲਿਤ ਹੋਇਆ। ਡੱਕਣ ਤੋਂ ਭਾਵ ਕਿ ਇਹਨਾਂ ਨੇ ਜੀਉ ਆਇਆਂ ਕਿਹਾ, ਜਲ ਪਾਣੀ ਦੀ ਸੇਵਾ ਕੀਤੀ ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਖੁਸ਼ ਹੋ ਕਰਕੇ ਫਿਰ ਇਹਨਾਂ ਨੂੰ ਵਰ ਦਿੱਤਾ ਕਿ ਜਿਹੜੇ ਤੁਹਾਡੇ ਕੋਲ ਇੱਥੇ ਆਊਗਾ, ਜਿਹੜੀ ਇੱਥੇ ਸਰਧਾ ਭਾਵਨਾ ਅਰਦਾਸ ਬੇਨਤੀ ਕਰਨਗੇ, ਉਹਦੀ ਮਨੋਕਾਮਨਾ ਪੂਰੀ ਹੋਊਗੀ। ਤੇ ਇਦਾਂ ਲੋਕਾਂ ਦੀ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ।
ਸੰਗਤ ਨੂੰ ਕੀ
ਸੰਗਤ ਨੂੰ ਇਹੀ ਹੈ ਕਿ ਸੰਗਤ ਸਭ ਤੋਂ ਜਿਹੜਾ ਇੱਥੇ ਸੰਗਤ ਆਉਂਦੀ, ਭਾਵਨਾ ਨਾਲ ਆਉਂਦੀ ਹੈ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਹ ਗਾਂਹ ਤੋਂ ਗਾਂਹ ਫਿਰ ਇੱਕ ਦੂਜੇ ਨੂੰ ਆਪ ਹੀ ਸੁਨੇਹਾ ਦੇ ਦਿੰਦੇ ਕਿ ਇੱਥੇ ਆਓ ਤੇ ਤੁਹਾਡੀ ਮਨੋਕਾਮਨਾ ਪੂਰੀ ਹੋਣਗੀ, ਤੇ ਇਦਾਂ ਸੰਗਤ ਫਿਰ ਨਾ ਵੱਧ ਤੋਂ ਵੱਧ ਜੁੜੀ ਜਾਂਦੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਆ, ਕੁੱਦੋਵਾਲ ਦਾ ਸਰਪੰਚ ਆ। ਮੈਂ ਸਭ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਇੱਕੀ ਤਰੀਕ ਨੂੰ ਨਗਰ ਕੀਰਤਨ ਆਰੰਭ ਹੋਣਾ ਜੀ, ਉਸ ਦੇ ਵਿੱਚ ਵੱਧ ਤੋਂ ਵੱਧ ਸੰਗਤ ਆਵੇ। ਸਾਡੇ ਨਾਲ ਦੇ ਪਿੰਡਾਂ 'ਚ ਬਹੁਤ ਸ਼ਰਧਾ ਵਾ, ਪੰਜ ਸੱਤ ਪਿੰਡ ਆ ਜੀ, ਬਹੁਤ ਸਾਰੀ ਸੰਗਤ ਜੁੜੀ ਆ। ਆਪਣੇ ਆਪ ਹੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੁੰਦਾ ਤੇ ਮੈਂ ਅਪੀਲ ਕਰਦਾ ਇੱਕੀ ਨੂੰ ਵੀ ਆਵੇ ਸੰਗਤ, ਚੌਵੀ, ਪੱਚੀ, ਛੱਬੀ ਨੂੰ। ਚੌਵੀ ਨੂੰ ਪਾਠ ਆਰੰਭ ਹੋਣਾ, ਛੱਬੀ ਨੂੰ ਸਾਡੇ ਇੱਥੇ ਬਹੁਤ ਵੱਡਾ ਸਮਾਗਮ ਹੋਣਾ, ਕੀਰਤਨ ਵੀ ਚੱਲਣਾ, ਸਾਰਾ ਕੁਝ, ਲੰਗਰ ਪਾਣੀ ਸਭ ਕੁਝ ਚੱਲੂਗਾ। ਸੰਗਤ ਬਹੁਤ ਜੁੜਨੀ ਆ ਤੇ ਮੈਂ ਸਾਰਿਆਂ ਨੂੰ ਕਹਿੰਦਾ ਵਾਂ ਕਿ ਸਾਰੇ ਜਾਣੇ ਇੱਥੇ ਮਹਾਰਾਜ ਦੇ ਦਰਸ਼ਨ ਕਰਨ ਆਉਣ।
ਜਿਹੜਾ ਅ, ਨਗਰ ਕੀਰਤਨ ਚੱਲਣਾ, ਕਿੱਥੋਂ ਆਰੰਭ ਹੋਣਾ, ਕਿੱਥੋਂ ਕਿੱਥੋਂ ਲੰਘ ਕੇ ਔਰ ਕਿੱਥੇ ਸਮਾਪਤੀ?
ਇਹ ਤੇ ਸ਼੍ਰੀ ਗੁਰੂ ਬਾਬਾ ਡਕੇਰਾ ਸਾਹਿਬ ਤੋਂ ਚਾਲੂ ਹੋਣਾ ਜੀ। ਇਹ ਪਹਿਲਾਂ ਜਾਣਾ ਪਿੰਡ ਕੁੱਦੋਵਾਲ, ਕੁੱਦੋਵਾਲ ਤੋਂ ਘੁੰਮ ਕੇ ਧੀਰਪੁਰ, ਫਿਰ ਭੀ- ਇਹ ਧੀਰਪੁਰ ਤੋਂ ਮੱਲੀਆਂ, ਮੱਲੀਆਂ ਤੋਂ ਰਾਮਗੜ੍ਹ ਤੇ ਅੱਗੇ ਕਿਹੜਾ ਪਿੰਡ ਆ ਜੀ? ਲੀਟਾ, ਲੀਟਾ ਤੋਂ ਖੱਸਣ, ਖੱਸਣ ਤੋਂ ਤਲਵੰਡੀ, ਤਲਵਾੜਾ, ਤਲਵਾੜੇ ਤੋਂ ਹੁਸੇਵਾਲ ਤਲਵੰਡੀ ਤੇ ਫੇਰ ਇੱਕ ਹੋਰ ਆ ਜੀ ਤਲਵੰਡੀ, ਫੇਰ ਮਾਣਾ ਤਲਵੰਡੀ, ਫੇਰ ਇੱਥੇ ਸ਼ਾਮ ਨੂੰ ਪੰਜ ਛੇ ਵਜੇ ਵਾਪਸ ਆ ਜਾਣਾ ਬਾਬਾ ਡਕੇਰਾ ਸਾਹਿਬ।